ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਹ ਅਸੀਂ ਹੁਣ ਖਾਲੀ ਬਣਾਤੀ, ਜਿਹਦੇ ਵਿੱਚ ਐ ਪਾਣੀ ਜਾਵੇਗਾ ਉਹ ਅਗਲੇ ਰੁੱਖਾਂ ਤੱਕ। ਚੰਨ ਖਾਲਾ ਬਣਾਈ ਜਾਂਦਾ। ਅੱਜ ਅਸੀਂ ਲਿਫਾਫੇ ਭਰੇ ਨੇ ਜਿੰਨੇ ਲਾਣੇ ਨੇ ਕਿੱਕਰ, ਦੇਸੀ ਕਿੱਕਰ ਜਿਹਨੂੰ ਕਹਿੰਦੇ ਹਾਂ। ਆਹ ਇਹਦੇ 'ਚ ਆਹ ਪਾ ਤੇ ਸੇਵਾਦਾਰ ਤਾਂ ਨਹੀਂ ਆਏ। ਆਹ ਇੱਕ ਬੰਦਾ ਬੜਾ ਬੀਬਾ ਬੰਦਾ ਯਾਰ, ਕੀ ਨਾਂ ਤੇਰਾ?
ਸੀਰਤ।
ਸੀਰਤ। ਆ ਬੱਕਰੀਆਂ ਜਿਹੜਾ ਆਹ ਬੜਾ ਕੰਮ ਖਰਾਬ ਕਰਦੇ ਬੱਕਰੀਆਂ ਵਾਲੇ। ਇਹਨਾਂ ਦੀ ਵੀਡੀਓ ਵੱਧ ਤੋਂ ਵੱਧ ਲੋਕਾਂ ਨੂੰ ਪਹੁੰਚਾ ਦਿਓ, ਜਿਹੜੇ ਆ ਬੱਕਰੀਆਂ ਵਾਲੇ ਨਾ, ਭੇਡਾਂ ਵਾਲੇ, ਜਿਹੜੇ ਰੁੱਖ ਡੰਡ ਲਾ। ਆਹ ਸਾਡਾ ਰੁੱਖ ਬੜਾ ਇਮਲੀ ਦਾ ਬੂਟਾ ਬੜਾ ਚੱਲਿਆ ਸੀ, ਦਿਨਾਂ 'ਚ ਲਗਾਇਆ। ਬਾਕੀ ਆਹ ਵੇਖੋ ਕਿੰਨੇ ਰੁੱਖ ਦੀ ਛੰਗਾਈ ਕੀਤੀ ਏ। ਤੇ ਬਾਕੀ ਹੁਣ ਥੋੜ੍ਹਾ ਪਿਆਰ ਨਾਲ ਸਮਝਾ ਦਿਓ, ਜਿਹਦੀਆਂ ਬੱਕਰੀਆਂ ਇੱਥੇ ਲੈ ਕੇ ਆਉਂਦਾ, ਸਾਡਾ ਨੁਕਸਾਨ ਕਰ ਜਾਂਦਾ। ਤੇ ਬਾਕੀ ਤੁਹਾਨੂੰ ਪਤਾ ਹੀ ਏ, ਰੋਕਣ ਦੇ ਹੋਰ ਵੀ ਬੜੇ ਤਰੀਕੇ ਨੇ, ਪਰ ਆਖੀ ਤੇ ਚਲੋ ਨਾ ਖਰਚਾ ਕਰੀਏ, ਨਹੀਂ ਤਾਂ ਅਸੀਂ ਹਜ਼ਾਰ ਦੀ ਤਾਰ ਲਾ ਦਈਏ ਤੇ ਉੱਤੇ ਪਸ਼ੂ ਝਾੜ ਨਹੀਂ ਸਕਦਾ। ਆਹ ਵੇਖੋ ਚੰਨ ਦੇ ਕੰਮ। ਵਾਹ ਚੰਨ, ਚੰਨ, ਚੰਨ ਦਰਸ਼ਨ ਦੇ ਦੇ ਥੋੜ੍ਹੇ ਜਿਹੇ।
ਹਾਂਜੀ।
ਆ ਚੰਨ ਕਿਵੇਂ ਤੱਤੇ ਦੁਪਹਿਰੇ ਚੰਨ ਲੱਗਿਆ ਹੋਇਆ।
ਹੋਰ ਆਪ ਨਹੀਂ ਲੱਗਣਾ ਪੈਣਾ।
ਅੱਛਾ, ਆਪ ਲੱਗਣਾ, ਲੋਕ ਨਹੀਂ ਆ, ਸੇਵਾਦਾਰ ਨਹੀਂ ਆਉਂਦੇ ਨਾ।
ਨਾ, ਸੇਵਾਦਾਰ ਨਹੀਂ।
ਇਹ ਕੀ ਗੱਲ ਹੈ? ਨਾਰਾਜ਼ ਨੇ ਆਕਸੀਜਨ ਤੋਂ?
ਉਹਨਾਂ ਨੂੰ ਖਤਰਾ ਹੈ ਜੀ।
ਹਾਂ, ਵੀ ਆਕਸੀਜਨ ਵਾਧੂ ਹੋ ਗਈ ਤਾਂ ਕਿਤੇ ਸੁੱਖ ਦਾ ਸਾਹ ਨਾ ਆ ਜਾਵੇ, ਹੈਂ।
ਚੰਗੀ ਹਵਾ ਨਾ ਮਿਲੇ।
ਹਾਂ, ਤਾਂ ਭਰਾ ਕਿ ਨਾ ਜਿਹੜਾ ਆਕਸੀਜਨ ਲੈਂਦਾ ਨਾ, ਉਹਨੂੰ ਤਾਂ ਕੋਈ ਨਾ ਕੋਈ ਦੋ ਚਾਰ ਰੁੱਖ ਲਾਣੇ ਚਾਹੀਦੇ ਨੇ।
ਵਾਤਾਵਰਨ ਚੰਗਾ ਮਿਲ ਜੇ। ਹੁਣ ਡਾਕਟਰ ਸਾਹਿਬ, ਜਿੰਨੀ ਮ- ਗਰਮੀ ਪੈਂਦੀ ਪਈ ਏ, ਚੀਕ ਨਿਕਲੀ ਪਈ ਹਰ ਬੰਦੇ।
ਗਰਮੀ ਪੈਂਦੀ ਵੀ ਆ। ਹਾਂਜੀ ਹਾਂਜੀ।
ਏਸੀ ਲਿਆਂਦੀ ਜਾਂਦੇ ਨੇ ਪਰ ਰੁੱਖ ਨਹੀਂ ਲਾਉਂਦੇ ਪਏ।
ਹਾਂ। ਏਸੀ ਕਿੰਨੇ ਦਾ ਘੱਟੋ ਘੱਟ? ਪੱਚੀ ਤੀਹ ਪੈਂਤੀ ਹਜ਼ਾਰ ਦਾ।
ਪੈਂਤੀ ਹਜ਼ਾਰ ਦਾ। ਪਰ ਫਿਰ ਵੀ ਉਹ
ਜੋ ਉਹਨਾਂ ਕਹਿੰਦੇ ਵੀ ਆ ਲਓ ਬੀ ਲਿਫਾਫੇ ਅਸੀਂ ਦੇ ਦਿੰਦੇ ਆ ਤੇ ਥੋੜੀ ਖੇਚਲ ਕਰ ਲਈ, ਰੁੱਖ ਉਗਾ ਦਿਓ। ਨਾ ਜੀ ਨਾ, ਉਹ ਪਾਸੇ ਨਹੀਂ ਜਾਣਾ। ਤੇ ਏਸੀ ਦਾ ਬਿੱਲ ਨਹੀਂ ਆਣਾ।
ਏਸੀ ਹਰ ਥਾਂ ਨਾਲ ਥੋੜਾ ਚੱਕੀ ਫਿਰਨਾ।
ਫੇਰ ਇੱਥੇ ਆਪਾਂ ਨੂੰ ਕੋਈ ਖਾਸ ਗਰਮੀ ਮਹਿਸੂਸ ਨਹੀਂ ਹੋ ਰਹੀ, ਭਾਵੇਂ ਗਰਮੀ ਹੈਗੀ ਏ, ਵੀ ਆਹ ਰੁੱਖਾਂ ਦੀ ਛਾਂ।
ਹਰ ਬੰਦਾ ਹੀ ਕਰਲਾਉਂਦਾ ਹੈ ਜੀ ਗਰਮੀ।
ਗਰਮੀ, ਆ, ਜਿਹੜਾ ਵੀ-
ਚੀਕ ਨਿਕਲੀ ਵੀ, ਪਰ ਇਹ ਮਨੇ ਕੋਈ ਨਹੀਂ ਆਉਂਦਾ।
ਜਿਹੜਾ ਇੱਥੇ ਟੱਕਰਦਾ, ਚੰਨ ਬੜੀ ਗਰਮੀ, ਡਾਕਟਰ ਸਾਹਿਬ ਬੜੀ ਗਰਮੀ ਹੈ, ਤੇ ਉਹਨਾਂ ਕਹਿੰਦੇ ਵੀ ਆਇਓ ਵੀ ਦਸ ਮਿੰਟ ਸੇਵਾ ਹੀ ਕਰੀਏ। ਨਾ, ਕੰਮ ਹੀ ਕੰਮ ਹੀ, ਭਾਵੇਂ ਉੱਥੇ ਕੋਈ ਵੀਡੀਓ ਵੇਖੀ ਜਾਣ ਮੋਬਾਈਲਾਂ 'ਚ, ਤਾਸ਼ਾਂ ਖੇਡੀ ਜਾਣ, ਉਹ ਨਹੀਂ ਸੋਚਣਾ ਹੈ। ਚਲੋ ਠੀਕ ਹੈ ਜੀ, ਸਾਡਾ ਵਾਸਤੇ ਤੁਹਾਨੂੰ ਸਮਝਾਉਣਾ ਵੀ ਰੁੱਖ ਲਾ ਲਓ, ਰੁੱਖ ਲਾ ਲਓ, ਜੀਂਦਿਆਂ ਤੋਂ ਮਰਦਿਆਂ ਤੀਕਰ, ਮਰਨ ਤੋਂ ਬਾਅਦ ਵੀ ਤੁਹਾਨੂੰ ਪਤਾ ਇਹ ਲੱਕੜ ਦੀ ਲੋੜ ਪੈਂਦੀ ਏ।
ਬਾਕੀ ਹੁਣ ਜੇ ਆਪਾਂ ਲੰਗਰ ਲਾਉਣੇ ਆ ਤੇ ਲੱਕੜ ਨਹੀਂ ਬਾਲਣੇ ਆ, ਤੁਹਾਨੂੰ ਪਤਾ ਸੀ ਲੰਗਰ ਲਾਉਣਾ ਹੈ, ਉਹਦੇ ਵਾਸਤੇ ਇੱਕ ਅੱਧਾ ਰੁੱਖ ਬੀਜ ਦਿਓ। ਕੋਈ ਕੋ ਸੋਚੋ, ਸਾਥ ਦਿਓ ਯਾਰ, ਐਂ ਨਾ ਕਰੋ। ਬੜੀ ਮਿਹਰਬਾਨੀ। ਮੈਂ ਅੱਗੇ ਵੀ ਕਈ ਵੀਡੀਓ ਕਹਿੰਦਾ ਵੀ ਜਿਹੜਾ ਆਕਸੀਜਨ ਵਰਤਦਾ ਉਹ ਤਾਂ ਰੁੱਖ ਜ਼ਰੂਰ ਲਾਵੇਗਾ ਇੱਕ ਦੋ ਤਾਂ, ਇੱਕ ਇੱਕ ਰੁੱਖ।
ਜਿੱਥੇ ਜੇ- ਜਿਹੜਾ ਵੀ ਏਸੀ ਲਿਆਉਂਦਾ ਹੈ ਨਾ, ਇੱਕ ਏਸੀ ਦੇ ਨਾਲ ਪੰਜ ਰੁੱਖ ਲਾਓ ਘੱਟੋ ਘੱਟ।
ਹਾਂ, ਇਹ ਚਾਹੀਦਾ ਦੁਕਾਨਾਂ ਵਾਲੇ ਐਵੇਂ ਕਰਨ, ਲਿਮਟ ਰੱਖਣ ਲੈ ਵੀ ਜਿਹੜਾ ਏ ਸੀ ਲਿਜਾਵੇਗਾ ਸਾਡੇ ਕੋਲੋਂ ਘੱਟੋ ਘੱਟ ਪੰਜ ਰੁੱਖ ਲਾਓ ਤੇ ਤਾਂ ਅਸੀਂ ਏ ਸੀ ਦੇਣਾ ਤੁਹਾਨੂੰ। ਚਲੋ ਠੀਕ ਹੈ ਜੀ, ਤੇ ਬਾਕੀ ਦੁਬਾਰਾ ਫਿਰ ਤੁਹਾਨੂੰ ਆ ਵਿਖਾ ਦਿੰਦੇ ਹਾਂ। ਉਹ ਰੁੱਖ ਤੋਂ ਲੈ ਕੇ ਆਹ ਰੁੱਖ ਤੱਕ ਐਂ ਖਾਲੀ ਬਣ ਗਈ। ਚਲੋ ਘਰਾਂ 'ਚ ਤੁਸੀਂ ਆਹ ਬੂਟੇ ਵੇਖੇ ਹੋਣੇ ਨੇ, ਪਰ ਇੱਕ ਬੀਆਬਾਨ ਜੰਗਲ ਦੇ ਵਿੱਚ ਨਹਿਰ ਦੀ ਪਟੜੀ ਉੱਤੇ ਜਿੱਥੇ ਨਰਸਰੀ ਬਣਾਈ, ਆਹ ਵੇਖੋ ਕਿੱਡਾ ਸੋਹਣਾ ਬੂਟਾ ਹੈ ਖੜ੍ਹਾ। ਅੱਛਾ, ਆਹ ਖਾਲੀ ਚੰਨ ਪੈ ਵੀ ਥੱਪੜਿਆ ਵੀ ਪੈ ਵੀ ਥੱਪੜੇ ਕਿ ਉਹ ਅਨਾਰ ਨੂੰ ਲਾਈ ਕਰੀ।
ਹਾਂਜੀ, ਬਸ ਅਗਾ ਉੱਥੇ ਲਾ ਦਿਆਂਗੇ ਜਿੱਥੇ ਲਾ।
ਚਲੋ ਆ ਆ ਬਕੈਨ ਉੱਪਰ ਜਾਏਗਾ ਨਾ।
ਹਾਂ, ਅਗਾ ਚਲਦੀ ਕਰ ਦੇਣੀ ਆਪਾਂ।
ਠੀਕ ਹੈ ਜੀ। ਆਹ ਅਸੀਂ ਮੋਟਰ ਤੁਹਾਨੂੰ ਪਤਾ ਹੀ ਅੱਗੇ ਚਾਲੂ ਕੀਤੀ ਹੈ। ਆਹ ਸਾਡਾ ਪ੍ਰੋਜੈਕਟਰ ਪਿਆ ਜੀ, ਪਰ ਨਹਿਰ ਵੇਖੋ, ਨਹਿਰ ਤੁਹਾਨੂੰ ਵਿਖਾ ਦਿਆਂ ਸਾਰਾ ਕੁਛ। ਹੇ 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 ਆ ਲਓ, ਬੜਾ ਪਾਣੀ ਨਹਿਰ ਚ, ਪਿਛਾਂ ਹੋ ਜਾ, ਪਿਛਾਂ ਹੋ ਜਾ ਸੀਰਤ, ਇੰਨਾ ਨਹਿਰ ਚ ਪਾਣੀ ਚੰਨ ਹੈ। ਉਹ ਬਿਲੀ ਝੋਨਾ ਹੀ ਸੁੱਕਿਆ ਪਿਆ, ਨਹਿਰ ਮੁੱਢੇ ਤੇ ਝੋਨਾ ਫਿਰ ਸੁੱਕਿਆ ਪਿਆ। ਮਾਨ ਸਰਕਾਰ ਜੀ, ਆਹ ਤੇ ਮੁਲਾਜ਼ਮਾਂ ਨੂੰ ਖਿੱਚੋ ਮਾੜਾ ਮਾੜਾ ਪਾਣੀ ਭੇਜ ਦੇਣ। ਆਹ ਵੇਖੋ ਕਿੰਨੇ ਦਿਨ ਹੋ ਗਏ ਨੇ, ਇੱਕ ਤਰੀਕ ਤੋਂ ਲੈ ਕੇ ਸ਼ਾਇਦ ਦੋ ਦਿਨ ਨਹਿਰ ਚੱਲੀ ਹੋਣੀ ਵੱਧ ਤੋਂ ਵੱਧ ਨਾ।
ਇੱਕ ਦਿਨ ਚੱਲਦੀ ਹੈ ਜੀ, ਹਫਤਾ ਫਿਰ ਬੰਦ ਰਹਿੰਦੀ ਹੈ।
ਹਾਂ ਹਾਂ, ਇਹ ਹਫ਼ਤੇ ਵਾਰੀ ਪਤਾ ਨਹੀਂ ਕਿਹੜੇ ਵਾਰ ਆਉਂਦੀ ਏ, ਹਫ਼ਤਾ ਵਾਰੀ ਤੇ ਰੋਜ਼ ਚੱਲਣੀ ਚਾਹੀਦੀ ਹੈ।
ਇਹ ਹਫਤਾ ਵਾਰੀ ਹੈ ਨਹਿਰ ਜੀ।
ਮਾਨ ਸਾਹਿਬ ਤੁਸੀਂ ਵੀ ਜ਼ਿਮੀਂਦਾਰ ਰਹੇ ਜੇ। ਚਲੋ ਬਾਕੀ ਸਰਕਾਰਾਂ ਜੋ ਕਰ ਰਹੀਆਂ ਨੇ, ਪਰ ਆਮ ਲੋਕਾਂ ਨੂੰ ਚਾਹੀਦਾ ਕਿ ਦੋ ਦੋ ਚਾਰ ਚਾਰ ਰੁੱਖ ਲਾ ਦਿਓ, ਰੁੱਖ ਲਾ ਦਿਓ, ਇਸ ਦੀ ਲੋੜ ਹੀ ਨਾ ਪਵੇ ਤੇ ਬਿਜਲੀ ਆਪਣੇ ਆਪ ਵਾਧੂ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ, ਜੈ ਸ਼੍ਰੀ ਰਾਮ।